ਜਿਹੜੇ ਬਾਹਰ punjabi ਚਲੇ ਗਏ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਹੈ, ਯੂਕੇ ਦੇ ਵਿੱਚ, ਉਹ ਕਹਿੰਦੇ ਅਸੀਂ ਜ਼ਿਆਦਾ ਸਿੱਖੀ ਨੂੰ ਸਾਂਭਿਆ ਹੋਇਆ, ਅਸੀਂ ਜ਼ਿਆਦਾ ਸੁਪੀਰੀਅਰ ਹਾਂ, ਅਸੀਂ ਡਟ ਕੇ ਅਲੱਗ ਦੇਸ਼ ਮੰਗਦੇ ਹਾਂ। ਜਿਹੜੇ ਪੰਜਾਬ 'ਚ ਰਹਿ ਗਏ ਉਹ ਤਾਂ ਭੇਡਾਂ ਬੱਕਰੀਆਂ ਹੀ ਆ, ਬੰਦੇ ਹੀ ਨਹੀਂ ਹੈਗੇ। ਪਰ ਪੰਜਾਬ ਦੇ ਵਿੱਚੋਂ ਤੁਸੀਂ ਦੇਖੋ, ਅੰਮ੍ਰਿਤਪਾਲ ਨੇ ਆ ਕੇ ਉਹ ਗੰਦ ਪਾਉਣ ਵਾਲੀ ਜਨਾਨੀ ਨੂੰ ਸੋਧਤਾ, ਜਿਹਨੇ ਪਤਾ ਹੀ ਨਹੀਂ ਕਿੰਨੇ ਕੁ ਜਵਾਕ ਖਰਾਬ ਕਰਨੇ ਸੀਗੇ। ਉਹਦੇ ਜਿਹੜੇ ਬੂਟੇ ਲਾਏ, ਉਹਦੀਆਂ ਰੀਲਾਂ ਜਿਹੜੀਆਂ ਫੈਲੀਆਂ, ਅੱਜ ਆਪਾਂ ਨੂੰ ਦੇਖਣ ਨੂੰ ਮਿਲਦਾ ਨਿੱਕੀਆਂ ਨਿੱਕੀਆਂ ਪੰਜ ਪੰਜ ਸੱਤ ਸਾਲ ਦੀਆਂ ਕੁੜੀਆਂ ਵੀ ਨੱਚਣ ਲੱਗ ਗਈਆਂ ਔਰ ਸਕੂਲ ਏਜ ਵਾਲੀਆਂ ਅੰਗ ਪ੍ਰਦਰਸ਼ਨ ਕਰਨ ਲੱਗ ਗਈਆਂ, ਕਿਉਂਕਿ ਉਹ ਕਰਦੀ ਸੀਗੀ punjabi ਨਾਂ ਲੈ ਕੇ, ਉਹਨੂੰ ਕੋਈ ਰੋਕਦਾ ਨਹੀਂ ਸੀਗਾ। ਜੇ ਅੱਜ ਰੋਕਤਾ ਤਾਂ ਕਹਿੰਦੇ ਜੀ ਜਨਾਨੀ ਮਾਰ ਕੇ ਕਾਹਦੀ ਬਹਾਦਰੀ। ਠੀਕ ਹੈ, ਕੁਛ ਲੋਕ ਕਹਿੰਦੇ, ਆਪਾਂ ਨੂੰ ਪਤਾ ਹੀ ਕਿਹੜੇ ਕਿਹੜੇ ਕਹਿੰਦੇ ਆ, ਠੀਕ ਹੈ, ਉਹਨਾਂ ਦਾ ਬੈਕਗਰਾਉਂਡ ਕੀ ਆ। ਤਾਂ ਗੱਲ ਮੈਨੂੰ ਇਹ ਨਹੀਂ ਸਮਝ ਆਉਂਦੀ, ਚਲੋ ਪੰਜਾਬ ਦੇ ਵਿੱਚੋਂ ਕਰਕੇ ਕੇਸ ਚਲਿਆ ਗਿਆ, ਸਟੂਲੇ ਵੀ ਸਾਥ ਸੋਧਣ ਵਾਲੇ ਰਹਿੰਦੇ ਆ, ਹੈ ਨਾ, ਇਹ ਵੱਖਰੀ ਗੱਲ ਆ। ਕੈਨੇਡਾ ਦੇ ਵਿੱਚ ਬਹੁਤ ਕੁੜੀਆਂ, ਹੈ ਨਾ, ਮੈਂ ਗਿਣਵੇਂ ਚੁਣਵੇਂ ਨਾਂ ਜਾਣਦਾ, ਜਿਵੇਂ ਆ ਕੋਈ ਕੋਈ ਮੀਤੀ ਕਾਲਰ ਆ, ਹੈ ਨਾ, ਕੋਈ surleen kaur ਆ, ਸ਼ਰੇਆਮ ਡਟ ਕੇ ਸਾਡਾ ਕੋਈ ਕੀ ਕਰ ਲੂਗਾ ਕਹਿੰਦੇ ਆ ਨਾ। ਤਾਂ ਹੁਣ ਮੈਨੂੰ ਦੱਸੋ ਵੀ ਜਿਹੜੇ ਬਾਹਰ ਤੁਸੀਂ ਕਹਿੰਦੇ ਆ ਅਸੀਂ ਜ਼ਿਆਦੇ ਸਿੱਖੀ ਨੂੰ, ਸੱਭਿਆਚਾਰ ਨੂੰ, ਹੈਂ, ਆਪਦੇ ਧਰਮ ਨੂੰ, ਧਰਮ ਦੇ ਫਰਜ਼ਾਂ ਨੂੰ ਜ਼ਿਆਦਾ ਪਿਆਰ ਕਰਦੇ ਆ, ਤਾਂ ਤੁਹਾਥੋਂ ਅੱਜ ਤੱਕ ਇਹ ਜਿਹੜੀਆਂ ਕੁਝ ਕੁ ਜਨਾਨੀਆਂ ਜਿਹੜੀਆਂ ਗੰਦ ਪਾਉਂਦੀਆਂ, ਇਹ ਸਾਂਭੀਆਂ ਕਾਹਤੋਂ ਨਹੀਂ ਗਈਆਂ? ਸਾਂਭਣੀਆਂ ਇਨ ਦਾ ਸੈਂਸ ਕਿਸੇ ਵੀ ਤਰੀਕੇ ਨਾਲ ਤੁਸੀਂ ਸਾਂਭ ਸਕਦੇ ਆ, ਜ਼ਰੂਰੀ ਨਹੀਂ ਕਿ ਉਹਨੂੰ ਡਿੱਗੀ 'ਚ ਹੀ ਪਾਉਣਾ ਗਾ। ਤਾਂ ਮੈਂ ਅੱਜ ਤੱਕ ਸੁਣਿਆ ਨਹੀਂ ਹੈਗਾ ਕਿ ਕੋਈ ਬ- ਬੇਗਾਨੇ ਦੇਸ਼ ਦੇ ਵਿੱਚ ਕਿਸੇ ਦੀ ਇੰਨੀ ਜੁਰਤ ਪਈ ਹੋਵੇ ਕਿ ਜਾ ਕੇ ਉਹਨੂੰ ਰੋਕਿਆ ਹੋਵੇ। ਇੱਕ ਬੰਦਾ ਉੱਠਿਆ ਸੀਗਾ, ਮੈਨੂੰ ਨਾਂ ਨਹੀਂ ਯਾਦ, ਆਸਟ੍ਰੇਲੀਆ ਦੇ ਵਿੱਚ ਗ- ਲੱਚਰ ਗਾਇਕਾਂ ਦੇ ਖਿਲਾਫ ਉਹ ਬੋਲਦਾ ਹੁੰਦਾ ਸੀਗਾ, ਬਲਵੰਤ, ਉਹਦਾ ਨਾਮ ਮੈਂ ਭੁੱਲ ਗਿਆ, ਠੀਕ ਹੈ। ਉਹ ਉਹਦੇ ਖਿਲਾਫ ਵੀ ਲੋਕ ਆਪਣੇ ਹੀ ਲੋਕ ਖਿਲਾਫ ਹੋ ਗਏ ਕਿ ਸਿੰਗਰਾਂ ਦੇ ਖਿਲਾਫ ਕਿਉਂ ਬੋਲਦਾ ਗਾ। ਤਾਂ ਮੈਨੂੰ ਇਹ ਗੱਲ ਦਾ ਜਵਾਬ ਵੀਰ ਬਣ ਕੇ ਕੋਈ ਦਿਓ ਕਿ ਜਿਹੜੇ ਬਾਹਰਲੇ ਕਹਿੰਦੇ ਆ ਕਿ ਅਸੀਂ ਬਹੁਤ ਜ਼ਿਆਦਾ ਪੰਜਾਬ ਦੇ ਲਈ ਹਮਦਰਦੀ ਹਾਂ, ਹੈਂ, ਪੰਜਾਬ ਦੇ ਸੱਭਿਆਚਾਰ ਦੇ ਲਈ, ਤਾਂ ਸਭ ਤੋਂ ਜ਼ਿਆਦਾ ਗੰਦ ਉੱਥੋਂ ਹੀ ਪੈ ਰਿਹਾ ਬਾਹਰਲੀਆਂ ਸਟੇਟਾਂ ਦੇ ਵਿੱਚੋਂ। ਕੁੜੀਆਂ ਜਿਹੜੀਆਂ ਸ਼ਰੇਆਮ ਉਹ ਚੀਜ਼ਾਂ ਕਰ ਰਹੀਆਂ, ਜਦੋਂ ਕਿ ਕੋਈ ਪੰਜਾਬ ਦੇ ਵਿੱਚ ਕਰੇ ਫਿਰ ਉਹ ਪੰਪ ਤਾਂ ਦੇ ਸਕਦੇ ਆ, ਪਰ ਆਪਦੇ ਕੋਲੋਂ ਕੁਛ ਨਹੀਂ ਕਹਿੰਦੇ। ਪੰਜਾਬ ਵਾਲਿਆਂ ਨੇ ਤਾਂ ਫਿਰ ਆਪਦਾ ਹੱਲ ਕਰ ਦਿੱਤਾ ਹੈ ਕਿ ਨਹੀਂ? ਬਾਕੀ ਬਾਈ ਤੁਸੀਂ ਆਪਦੇ ਵਿਚਾਰ ਦੇ ਦਿਓ ਕਿ ਜਿਹੜੀਆਂ ਬਾਹਰ ਬੈਠੀਆਂ ਕਹਿੰਦੀਆਂ ਸਾਡੇ ਘਰੇ ਆਟੇ ਦੇ ਗੱਟੇ ਨਹੀਂ ਦੇਣੇ ਕਿਸੇ ਨੇ, ਅਸੀਂ ਤਾਂ ਗੰਦ ਪਾ ਕੇ ਹੀ ਰੋਟੀ ਖਾਣੀ ਆ, ਇਹਨਾਂ ਦਾ ਹੱਲ ਕਦੋਂ ਹੋ ਸਕਦਾ, ਕੀ ਹੋ ਸਕਦਾ ਗਾ?